AAPSI SAANJH T V ਦਿਖਣੇ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਜਿਹੜੀਆਂ ਇਸ ਵੇਲੇ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀਆਂ ਕਰਾ ਦਾ, ਤੋਂ ਦਿਖ ਸਕਦੇ ਹੋ ਕਿ ਬੜੀਆਂ ਕੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਇਸ ਵੇਲੇ ਤੋਂ ਹੀ ਮੈਂ ਸਾਂਝੀਆਂ ਕਰਾ ਦਾ। ਤੋਂ ਦਿਖ ਸਕਦੇ ਹੋ ਕਿ ਜਿੰਨਾ ਤੁਸੀਂ ਪਤਾ ਕਿ ਇਸ ਵੇਲੇ ਕਿਸਾਨਾਂ ਦਾ ਫਸਲ ਜਿਹੜਾ ਬਾਹਰ ਪੱਕੀ ਚੁੱਕੇ ਦਾ, ਮਰ ਇਹਦੇ ਕੇ ਚਲਦੇ ਤੁਸੀਂ ਪਤਾ ਕਿ ਸਾਡੇ ਇਸ ਟਾਈਮ ਕਾਫੀ ਜ਼ਿਆਦਾ ਰੋੜਿਆਂ ਪਰ ਜਿਹੜੇ ਟਰੱਕ ਵਗੈਰਾ ਜਿਹੜੇ ਪਰਾਲੀ ਵਗੈਰਾ ਲੋਡ ਕਰੀਏ ਜਾ ਦੇਣਾ। ਮਰ ਇਹਦੇ ਕੇ ਚਲਦੇ ਤੋਂ ਦਿਖ ਸਕਦੇ ਹੋ ਕਿ ਇੱਕ ਜਿਹੜੀ ਤਸਵੀਰਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਮੈਂ ਆਪਣੇ ਚੈਨਲ ਦੇ ਰਾਹੀਂ ਤੁੰਦੇ ਤੱਕ ਪਜਾ ਦਾ ਦੱਸਿਆ ਜਾ ਰਿਹਾ ਕਿ ਬਣੀ ਸਬ ਡਿਵੀਜ਼ਨ ਵਿੱਚ ਇੱਕ ਟਰੱਕ ਦੀ ਅੱਗ ਲੱਗੀ ਜਾਂਦੀ, ਜਿਹਦੀ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀ ਕਰਾਂਗਾ, ਜਿੱਥੇ ਮਹਾਰਾਜ ਇਹ ਸ਼ੁਕਰ ਆ ਉਸ ਮਾਲਕ ਦਾ, ਪਰਮ ਪਿਤਾ ਪਰਮਾਤਮਾ ਦਾ, ਕਿ ਜਿਹੜੇ ਇਹਦੇ ਵਿੱਚ ਡਰਾਈਵਰ ਹੀ ਉਹਦੀ ਜਾਨ ਬਖਸ਼ੀ ਬਚੀ ਇਹਦੀ ਹੈ। ਦਰਸ਼ਕੋ, ਤਸਵੀਰਾਂ ਬੜੀਆਂ ਕਿ ਹੈਰਾਨ ਕਰਨ ਵਾਲੀਆਂ ਨੇ, ਮਰ ਅਸ ਆਪਣੇ ਚੈਨਲ ਦੇ ਰਾਹੀਂ ਬਾਰ-ਬਾਰ ਤੁੰਦੇ ਅੱਗੇ ਇੱਕ ਅਪੀਲ ਜ਼ਰੂਰ ਕਰਨੇ ਕਿ ਇਸ ਵੀਡੀਓ ਕੀ ਸ਼ੇਅਰ ਜ਼ਰੂਰ ਕਰਾ ਕਰੋ, ਕਿਉਂਕਿ ਤੁੰਦਾ ਇੱਕ ਸ਼ੇਅਰ ਜਿਹੜਾ ਸਾਡੇ ਲਈ ਕਾਫੀ ਜ਼ਿਆਦਾ ਸਾਡਾ ਉਤਸ਼ਾਹ ਵਧਾਉਂਦਾ। ਤੋਂ ਦਿਖ ਸਕਦੇ ਹੋ ਤਸਵੀਰਾਂ ਤਸਵੀਰਾਂ ਬਹੁਤ ਹੈਰਾਨ ਕਰਨ ਵਾਲੀਆਂ ਨੇ। ਮਰ ਇਸ ਵੇਲੇ ਦੀਆਂ ਤਸਵੀਰਾਂ ਤੋਂ ਦਿਖਾ ਦਿਓ, ਇਹ ਬਣੀ ਸਬ ਡਿਵੀਜ਼ਨ ਦੀਆਂ ਤਸਵੀਰਾਂ, ਜਿੱਥੇ ਇੱਕ ਪਰਾਲੀ ਵਾਲੇ ਟਰੱਕ ਕੀ ਜਿਲੇ ਅੱਗ ਲੱਗਦੀ ਹੈ, ਉਹਦੇ ਬਾਅਦ ਫਾਇਰ ਬ੍ਰਿਗੇਡ ਵੀ ਮੌਕੇ ਦੀ ਪੁੱਜਦੀ ਤੇ ਉਹਦੇ ਬਾਅਦ ਇਹ ਅੱਗ ਜਿਹੜੀ ਉਹਦੇ ਉੱਪਰ ਕਾਬੂ ਪਾਇਆ ਜਾਂਦਾ। ਮਰ ਸ਼ੁਕਰ ਆ ਉਸ ਮਾਲਕ ਦਾ ਕਿ ਜਿਹੜਾ ਇਹ ਟਰੱਕ ਜਿਹੜਾ ਡਰਾਈਵਰ ਚਲਾ ਰਹਾ, ਮਰ ਉਹਦੀ ਜਾਨ ਸੁਰੱਖਿਅਤ ਹੈ। ਮਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਾ ਕਰੋ ਦਰਸ਼ਕੋ। AAPSI SAANJH T V ਚੈਨਲ ਇੱਕ ਐਸਾ ਚੈਨਲ ਹੈ ਜਿਹੜਾ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਉਂਦੀ ਹੈ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ, ਕਿਉਂਕਿ ਬੜਾ ਕੇ ਹੈਰਾਨ ਕਰਨ ਵਾਲਾ ਮਾਮਲਾ ਅੱਜ ਜਿਹੜਾ, ਕਿਉਂਕਿ ਤੁਹਾਨੂੰ ਪਤਾ ਕਿ ਇਸ ਟਾਈਮ ਕਿਸਾਨਾਂ ਦੀ ਫਸਲ ਪੱਕੀ ਚੁੱਕੀ ਦੀ ਹੈ ਤੇ ਕਿਸਾਨ ਜਿਹੜੇ ਆਪਣੇ ਘਰ ਵਿੱਚ ਜਿਹੜਾ ਜਾਨਵਰਾਂ ਲਈ ਪਰਾਲੀ ਵਗੈਰਾ, ਜਿਸੀ ਪਰਾਲੀ ਵਗੈਰਾ ਜਾਨਵਰਾਂ ਲਈ ਜਿਹੜੀ ਇਕੱਠੀ ਵਗੈਰਾ ਕਰਦੇ ਨੇ, ਉਹਦੇ ਲਈ ਇੰਨਾ ਇੱਕ ਟਰੱਕ ਜਾ ਰਹਾ, ਜਿਹਦੇ ਟਰੱਕ ਕੀ ਅਚਾਨਕ ਜਿਲੇ ਅੱਗ ਲੱਗੀ ਜਾਂਦੀ ਹੈ ਤੇ ਉਹਦੇ ਬਾਅਦ ਜਿਹੜਾ ਟਰੱਕ ਵਿੱਚ ਜਿਹੜਾ ਡਰਾਈਵਰ ਆ, ਮਰ ਉਹਦੀ ਜਾਨ ਸੁਰੱਖਿਅਤ ਹੈ। ਪਰ ਉਹਦੇ ਬਾਅਦ ਜਿਹੜੇ ਸਥਾਨੀ ਲੋਕ ਆ, ਉਹਨੇ ਵੀ ਜੀ ਅੱਗ ਉੱਪਰ ਕਾਬੂ ਪਾਇਆ ਤੇ ਉਹਦੇ ਬਾਅਦ ਜਿਹੜੀ ਫਾਇਰ ਬ੍ਰਿਗੇਡ ਵੀ ਮੌਕੇ ਤੇ ਪੁੱਜਦੀ। ਮਰ ਤੁਸੀਂ ਤਸਵੀਰਾਂ ਮੈਂ ਆਪਣੇ ਚੈਨਲ ਦੇ ਰਾਹੀਂ ਦੱਸੀਆਂ, ਪਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਾ ਕਰੋ, ਕਿਉਂਕਿ AAPSI SAANJH T V ਚੈਨਲ ਜਿਹੜਾ ਤੁਸੀਂ ਪਲ ਪਲ ਦੀ ਅਪਡੇਟ ਜ਼ਰੂਰ ਦਿੰਦਾ ਪਹੁੰਚਾਉਂਦਾ, ਕਿਉਂਕਿ ਇਸ ਟਾਈਮ ਕਾਫੀ ਜ਼ਿਆਦਾ ਜਿਹੜੀਆਂ ਰੋਡ ਪਰ ਅਸੀਂ ਵੀ ਦਿਖਾਦੇ ਹਾਂ, ਟਰੱਕ ਹੋਈ ਹੈ, ਟਰਾਲੀ ਹੋਈ ਹੈ ਜਾਂ ਮਹਿੰਦਰਾ ਗੱਡੀ ਹੋਈ ਆ, ਕਾਫੀ ਜਿਹੜੀਆਂ ਪਰਾਲੀ ਦੀਆਂ ਲੋਡ ਹੋਈ ਹੋਈ ਜਾ ਦੀਆਂ ਨੇ। ਮਰੇ ਜਿਹੜਾ ਜਿਹੜਾ ਵਾਕਿਆ ਜਿਹੜਾ ਮੈਂ ਤੁਹਾਨੂੰ ਦੱਸਦਾ, ਬਣੀ ਸਬ ਡਿਵੀਜ਼ਨ ਵਿੱਚ ਇਹ ਦਿਖਣੇ ਲਈ ਮਿਲੇ, ਜਿੱਥੇ ਇੱਕ ਟਰੱਕ ਪਰਾਲੀ ਵਾਲਾ ਟਰੱਕ ਆ ਜਿਸ ਦੀ ਅੱਗ ਲੱਗੀ ਜਾਂਦੀ, ਉਹਦੇ ਬਾਅਦ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਮਰ ਜਿਹੜਾ ਇਹ ਟਰੱਕ ਇਹ ਡਰਾਈਵਰ ਜਿਹੜਾ ਚਲਾ ਰਹਾ, ਉਹਦੀ ਜਾਨ ਸੁਰੱਖਿਅਤ ਹੈ। ਪਰ ਵੀਡੀਓ ਕੀ ਸ਼ੇਅਰ ਜ਼ਰੂਰ ਕਰਾ ਕਰੋ ਦਰਸ਼ਕੋ, ਪਲ ਪਲ ਦੀ ਅਪਡੇਟ ਅਸ ਤੁੰਦਾ ਜ਼ਰੂਰ ਪਹੁੰਚਾਉਂਦੇ ਰਹਿੰਦੇ ਹਾਂ। ਮਰ ਬੜਾ ਕੇ ਹੈਰਾਨ ਕਰਨੇ ਵਾਲਾ ਮਾਮਲਾ ਦਰਸ਼ਕੋ ਇਸ ਵੇਲੇ ਮੈਂ ਤੁੰਦੇ ਕਨੇ ਸਾਂਝਾ ਕਰਾ ਦਾ, ਕਿਉਂਕਿ ਟਰੱਕ ਦੀ ਕਾਫੀ ਜ਼ਿਆਦਾ ਅੱਗ ਲੱਗੀ ਚੁੱਕੀ ਦੀ, ਜਿਹਦੇ ਚਲਦੇ ਜਿਹੜੇ ਸਥਾਨੀ ਲੋਕੇ ਉਸ ਟਰੱਕ ਕੀ ਜ਼ਿਲ੍ਹੇ ਅੱਗ ਪਰ ਕਾਬੂ ਪਾਇਆ ਤਾਂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪੁੱਜੀ ਜਾਂਦੀ ਹੈ, ਪਰ ਡਰਾਈਵਰ ਸੁਰੱਖਿਅਤ ਹੈ। ਪਰ ਦਰਸ਼ਕੋ, ਜਿਹੜਾ ਵਾਕਿਆ ਜਿਹੜਾ ਹੋਇਆ ਕਠੂਆ ਦੇ ਸਬ ਡਿਵੀਜ਼ਨ ਵਿੱਚ ਦਿਖਣੇ ਲਈ ਮਿਲਿਆ, ਜਿੱਥੇ ਇੱਕ ਟਰੱਕ ਪਰਾਲੀ ਵਾਲਾ ਟਰੱਕ ਆ, ਉਸੇ ਅਚਾਨਕ ਜਿਲੇ ਅੱਗ ਲੱਗੀ ਜਾਂਦੀ ਤੇ ਉਹਦੇ ਬਾਅਦ ਕਾਫੀ ਜ਼ਿਆਦਾ ਨੁਕਸਾਨ ਹੋਇਆ, ਟਰੱਕ ਦੀ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਵੀਡੀਓ ਕੀ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਾ ਕਰੋ ਦਰਸ਼ਕੋ। ਜਿਹੜੀਆਂ ਤਸਵੀਰਾਂ ਇਸ ਵੇਲੇ, ਕਿਉਂਕਿ ਕਾਫੀ ਜ਼ਿਆਦਾ ਟਰੱਕ ਜਿਹੜੇ ਇਸ ਟਾਈਮ ਕਿਸਾਨ ਜਿਹੜੇ ਫਸਲ ਵਗੈਰਾ ਜਿਹੜੀ ਆਪਣੀ ਇਕੱਠੀ ਕਰਾ ਦੇਣਾ, ਉਹਦੇ ਚਲਦੇ ਪਰਾਲੀ ਵੀ ਕਾਫੀ, ਕਿਉਂਕਿ ਛੇ ਮਹੀਨੇ ਲਈ ਲੋਕ ਜਿਹੜੀ ਪਰਾਲੀ ਵਗੈਰਾ ਜਿਹੜੀ ਇਕੱਠੀ ਕਰੀਏ ਰੱਖੀ ਲੈਂਦੇ ਨੇ। ਮਰ ਤੋਂ ਦਿਖ ਸਕਦੇ ਹੋ ਟਰੱਕ ਦੀਆਂ ਤਸਵੀਰਾਂ ਇੱਕ ਵਾਰੀ ਫੇਰ ਮੈਂ ਤੁੰਦੇ ਕਨੇ ਸਾਂਝੀਆਂ ਕਰਾਂ, ਕਿਉਂਕਿ ਬੜੀਆਂ ਕੇ ਹੈਰਾਨ ਕਰਨ ਵਾਲੀਆਂ ਨੇ। ਸਥਾਨੀय ਲੋਕਾਂ ਇਸ ਜਿਹੜੇ ਟਰੱਕ ਕੀ ਦੇਖਿਆ, ਉਹਦੇ ਬਾਅਦ ਅੱਗ ਉੱਪਰ ਕਾਬੂ ਪਾਣੇ ਦੀ ਕੋਸ਼ਿਸ਼ ਕੀਤੀ, ਮਗਰ ਟਰੱਕ ਵੀ ਤੋਂ ਦਿਖ ਸਕਦੇ ਹੋ ਕਿ ਟੋਟਲੀ ਜਲੀਏ ਰਾਖ ਹੋ ਚੁੱਕਾ। ਟਰੱਕ ਦੀਆਂ ਵੀ ਬੜੀਆਂ ਕੇ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਦਰਸ਼ਕੋ, ਤੋਂ ਦਿਖ ਸਕਦੇ ਹੋ, ਕਿਉਂਕਿ ਆਏ ਦਿਨ ਅਸ ਆਪਣੇ ਚੈਨਲ ਦੇ ਰਾਹੀਂ ਸਾਡੇ ਕੋਲ ਜਿਹੜੀ ਵੀ ਕੋਈ ਅਪਡੇਟ ਆਉਂਦੀ ਹੈ, ਤੁੰਦੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਮਰ ਤੋਂ ਤੋਂ ਤਸਵੀਰਾਂ ਦੇਖੋ ਦਰਸ਼ਕੋ, ਤੋਂ ਦਿਖ ਸਕਦੇ ਹੋ ਕਿ ਟਰੱਕ ਟੋਟਲੀ ਅੱਗ ਦੀ ਚਪੇਟ ਚ ਆਈ ਚੁੱਕਿਆ, ਪਰ ਸਥਾਨੀ ਲੋਕਾਂ ਕਾਫੀ ਜ਼ਿਆਦਾ ਅੱਗ ਉੱਪਰ ਪਾ- ਕਾਬੂ ਪਾਣੇ ਦੀ ਕੋਸ਼ਿਸ਼ ਕੀਤੀ, ਮਰ ਪਰਾਲੀ ਜਿੰਨੀ ਵੀ ਆਹ ਉਸ ਟਰੱਕ ਉੱਪਰ ਜਲੀਏ ਰਾਖ ਹੋ ਚੁੱਕੀ ਦੀ ਹੈ। ਮਰ ਫਾਇਰ ਬ੍ਰਿਗੇਡ ਵੀ ਮੌਕੇ ਤੇ ਪੁੱਜਦੀ ਹੈ ਤੇ ਇਸ ਅੱਗ ਉੱਪਰ ਕਾਬੂ ਪਾਣੇ ਦੀ ਕੋਸ਼ਿਸ਼ ਕਰਾ ਰਹੀ ਹੈ। ਮਰ ਦਰਸ਼ਕੋ, ਵੀਡੀਓ ਕੀ ਸ਼ੇਅਰ ਜ਼ਰੂਰ ਕਰਾ ਕਰੋ। ਅਸ- ਅਗਰ ਤੋ ਵੀ ਕਿਤੇ ਪਰਾਲੀ ਵਗੈਰਾ ਜਾਂ ਕੁਛ ਇਹ ਲਿਆ ਕੋਈ ਆਪਣੇ ਜਾਨਵਰ ਲਈ ਇਕੱਠਾ ਕਰਾ ਦਿਓ ਤੇ ਥੋੜਾ ਚੁਕੰਨੇ ਹੀ ਕਰਾ ਕਰੋ, ਚੁਕੰਨੇ ਹੋਈਏ ਦਰਸ਼ਕੋ ਰੋਆ ਕਰੋ, ਕਿਉਂਕਿ ਕਾਫੀ ਜ਼ਿਆਦਾ ਅੱਗ ਵਾਲੇ ਜਿਹੜੇ ਮਾਮਲੇ ਨੇ ਦੇਖਣੇ ਲਈ ਮਿਲੇ, ਕਿਉਂਕਿ ਕੁਝ ਦਿਨ ਪਹਿਲਾਂ ਵੀ ਐਸੇ ਇੱਕ ਖਬਰ ਤੋਂ ਹੀ ਰਿੰਗ ਰੋਡ ਉੱਪਰ ਦੱਸੀ ਜਿੱਥੇ ਦੋ ਟਰੱਕ ਜਿਹੜੇ ਆਪਸ ਵਿੱਚ ਹਿੱਟ ਕਰਦੇ ਨੇ, ਉਹਦੇ ਬਾਅਦ ਉਹ ਵੀ ਅੱਗ ਦੀ ਚਪੇਟ ਚ ਆਈ ਜਾਂਦੇ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਉਹਨਾਂ ਟਰੱਕਾਂ ਦਾ ਵੀ ਦੇਖਣੇ ਲਈ ਮਿਲਿਆ। ਮਰ ਦਰਸ਼ਕੋ, ਜਿਹੜੀਆਂ ਤਸਵੀਰਾਂ ਜਿਹੜੀਆਂ ਤਸਵੀਰਾਂ ਇਸ ਵੇਲੇ ਮੈਂ ਤੁੰਦੇ ਕਨੇ ਸਾਂਝੀ ਕਰਾ ਤਾਂ ਦਿਖ ਸਕਦੇ ਹੋ ਕਿ ਬੜੀਆਂ ਕੇ ਹੈਰਾਨ ਕਰਨ ਲਈ ਤਸਵੀਰਾਂ ਨੇ ਇਸ ਵੇਲੇ ਜਿਹੜੀਆਂ ਬਾਣੀ ਸਬ ਡਿਵੀਜ਼ਨ 'ਚ ਜਿਹੜੀ ਦਿਖਣੇ ਲਈ ਮਿਲੀਆਂ। ਤਾਂ ਦਿਖ ਸਕਦੇ ਹੋ ਸਥਾਨੀ ਲੋਕ ਵੀ ਕਾਫੀ ਮਦਦ ਕਰਾ ਰਹੇ ਨੇ, ਪਾਣੀ ਦੀ ਬਾਲਟੀ ਵਗੈਰਾ ਕਾਫੀ ਜ਼ਿਆਦਾ ਜਿਸ ਤਰੀਕੇ ਦਾ ਵੀ ਉਹਨੇ ਪ੍ਰਯਾਸ ਕਰਨੇ ਦੀ ਕੋਸ਼ਿਸ਼ ਕਰਾ ਰਹੇ ਨੇ, ਮਰ ਅੱਗ ਉੱਪਰ ਕਾਬੂ ਪਾਇਆ ਜਾਂਦਾ। ਮਰ ਜਿਹੜੀ ਵੀ ਇਸ ਵੇਲੇ ਦੀ ਲਾਈਵ ਅਪਡੇਟ ਮੈਂ ਤੁੰਦੇ ਕਨੇ ਸਾਂਝੀ ਕਰਾ ਦਾ, ਜੇ ਹੋਰ ਕੋਈ ਅਪਡੇਟ ਸਾਡੇ ਕੋਲ ਆਉਂਦੀ ਹੈ ਤੁੰਦਾ ਜ਼ਰੂਰ ਪਹੁੰਚਾ।